ਚੌਪਈ ਦੀ ਮਹਿਮਾ ਲਿਖੀ ਹੋਈ ਹੈ। ਕਬਿਓ ਬਾਚ ਚੌਪਈ ਦੀ ਮਹਿਮਾ ਕੀ, ਸੁਣੇ ਗੁੰਗ ਯੋ ਆਏ ਸੋ ਰਸਨਾ ਪਾਵਈ। ਜਿਹਨੂੰ ਬੋਲਣ ਦਾ ਢੰਗ ਨਹੀਂ ਆਉਂਦਾ, ਮਨ ਲਾ ਕੇ ਚੌਪਈ ਪੜ੍ਹੇ, ਉਹਨੂੰ ਮਹਿਫਿਲ ਦੇ ਸਭਾ ਵਿੱਚ ਬੋਲਣ ਦਾ ਢੰਗ ਆ ਜਾਏਗਾ। ਗੁੰਗਾ ਹੈ, ਸਭੇ ਮਨੁੱਖ, ਸਭੇ ਬਈ ਇਹਦੇ ਵਿੱਚ ਸਭਿਅਤਾ ਹੈ, ਸਭਾ ਦੇ ਵਿੱਚ ਬੋਲਣ ਦਾ ਢੰਗ ਹੈ, ਸਭਾ ਦੇ ਵਿੱਚ ਕਿਹੋ ਜਿਹੀਆਂ ਦੀ ਗੱਲ ਕਰਨੀ ਚਾਹੀਦੀ ਤੇ ਕਿਹੜੀ ਨਹੀਂ ਕਰਨੀ ਚਾਹੀਦੀ, ਉਹਨੂੰ ਪਤਾ ਹੈ। ਸਭੇ ਸਭਿਅਤਾ ਹੈ। ਸੁਨੇ ਗੁੰਗ ਯੋ ਆਏ ਸੋ ਰਸਨਾ ਪਾਵਈ, ਸੁਨੇ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ, ਹੋਂ ਜੋ ਯਾਕੀ ਏਕ ਬਾਰ ਚੌਪਈ ਕੋ ਕਹੇ। ਇੱਕ ਦਫਾ ਮਨ ਲਾ ਕੇ ਚੌਕ ਚੌਪਈ ਪੜ੍ਹੇ, ਦੁੱਖ ਦਰਿਦਰ ਮਿਟ ਜਾਣਗੇ, ਸਭੇ ਹੋ ਜਾਏਗਾ, ਸਿਆਣਾ ਹੋ ਜਾਏਗਾ।